ਮਹਿਜ਼ 3.5 ਸਾਲ ਹੋਏ ਸੀ ਬੱਚੇ ਨੂੰ ਕੈਨੇਡਾ ਦੇ ਵਿੱਚ ਗਈ ਨੂੰ, ਪਰ ਅਚਾਨਕ ਕਿਸੇ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਗਈ ਉਹ।
ਕੱਲ ਜੀ ਮੇਰੀ ਬੇਟੀ ਨਾਲ ਗੱਲ ਹੋਈ ਸੀ, ਉਹ ਕਹਿੰਦੀ ਮੈਂ ਠੀਕ ਠਾਕ ਆ ਜੀ। ਮੈਂ ਉਹਦੇ ਨਾਲ ਸਾਰਾ ਕੁਝ ਦੇਖਿਆ ਜੀ, ਲੱਤਾਂ ਵੀ ਦੇਖੀਆਂ, ਬਾਹਾਂ ਵੀ ਦੇਖਿਆ, ਮੂੰਹ ਵੀ ਦੇਖਿਆ, ਸਾਰਾ ਜਮਾ ਠੀਕ ਸੀ, ਤੁਰ ਕੇ ਵੀ ਦੇਖਿਆ ਜੀ।
ਮਾਂ ਬਾਪ ਨੇ ਹੁਣ ਇੰਨੇ ਪੈਸੇ ਲਾ ਕੇ ਤੋਰੀ ਦੀ, ਹੁਣ ਕੁੜੀ ਦੇ ਸੁਪਨੇ ਕਰਕੇ ਬਿਮਾਰ, ਅਸੀਂ ਕਿਹਾ ਸੀ ਵੀ ਆ ਜਾ।
ਉਹ ਕਹਿੰਦੀ ਮੈਂ ਕੰਮ ਛੱਡ ਕੇ, ਮੈਨੂੰ ਕੰਮ ਨਹੀਂ ਮਿਲਣਾ ਮੁੜ ਕੇ, ਜੇ ਮੈਂ ਸਾਲ ਉੱਥੇ ਐਕਸਪੀਰੀਅੰਸ ਲਗਾਤਾਰ ਕਰੂੰਗੀ ਮੈਂ ਤਾਂ ਪੀਆਰ ਹੋ ਜਾਊਗੀ। ਉਹ ਕੰਮ ਇਸੇ ਬਿਮਾਰੀ ਦੀ ਵਜ੍ਹਾ ਦੇ ਵਿੱਚ ਵੀ ਕੰਮ ਕਰੀ ਗਈ ਆ ਉਹ।
ਕਿਹੋ ਜਿਹੀ ਬਿਮਾਰੀ ਲੱਗ ਗਈ ਸੀ ਜਿਹੜੀ ਬੱਚੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ?
ਤੋਂ ਕੁਝ ਖਾਧਾ ਪੀਤਾ ਨਹੀਂ ਜਾ ਸਕਦਾ ਸੀ ਤੇ ਸਿਰਫ ਦਹੀਂ ਤੇ ਹੀ ਚੱਲ ਰਹੀ ਸੀ, ਦਾ ਦੱਸਣ ਅਨੁਸਾਰ ਪਤਾ ਲੱਗ ਰਿਹਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਮਾਨਕੀ ਦੇ ਵਿੱਚ, ਜਿੱਥੇ ਕਿ ਇੱਕ ਗਰੀਬ ਪਰਿਵਾਰ, ਮਜ਼ਦੂਰ ਪਰਿਵਾਰ ਦੀ ਬੇਟੀ, ਜਿਹੜੀ ਪਰਿਵਾਰ ਵੱਲੋਂ ਕਰਜ਼ਾ ਚੁੱਕ ਕੇ ਬਹੁਤ ਵੱਡੀਆਂ ਆਸਾਂ ਦੇ ਨਾਲ ਕੈਨੇਡਾ ਦੇ ਵਿੱਚ ਉਹਨੂੰ ਭੇਜਿਆ ਗਿਆ ਸੀ। ਹਾਲੇ ਮਸਾਂ ਮਹਿਜ਼ 3.5 ਸਾਲ ਹੋਏ ਸੀ ਬੱਚੇ ਨੂੰ ਕੈਨੇਡਾ ਦੇ ਵਿੱਚ ਗਈ ਨੂੰ, ਪਰ ਅਚਾਨਕ ਕਿਸੇ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਗਈ। ਉਸ ਬੱਚੀ ਵੱਲੋਂ ਪਰਿਵਾਰ ਦਾ ਕਰਜ਼ਾ ਦੇਖਦੇ ਵੀ ਗਰੀਬ ਮਜ਼ਦੂਰ ਪਰਿਵਾਰ ਆ, ਜੇ ਮੈਂ ਵਾਪਸ ਜਾ ਕੇ ਪੰਜਾਬ ਦੇ ਵਿੱਚ ਇਲਾਜ ਕਰਾਉਣ ਲਈ ਆਪਣੇ ਘਰ ਜਾਂਦੀ ਹਾਂ ਤਾਂ ਮੇਰੇ ਪਰਿਵਾਰ ਦੇ ਕੀ ਹਾਲਾਤ ਹੋਣਗੇ। ਪਹਿਲਾਂ ਹੀ ਮਜ਼ਦੂਰ ਪਰਿਵਾਰ ਵੱਲੋਂ ਉਸ ਨੂੰ ਕਰਜ਼ਾ ਚੱਕ ਕੇ ਭੇਜਿਆ ਗਿਆ ਸੀਗਾ ਬਹੁਤ ਵੱਡੀਆਂ ਆਸਾਂ ਦੇ ਨਾਲ। ਕਿਤੇ ਨਾ ਕਿਤੇ ਜਿਹੜਾ ਹੈਗਾ ਸਾਡੇ ਪਰਿਵਾਰ ਦੇ ਜਿਹੜੇ ਹਾਲਾਤ ਹੋਰ ਗੰਭੀਰ ਹੋ ਜਾਣਗੇ ਜੇ ਵਾਪਸ ਜਾ ਕੇ ਪੰਜਾਬ ਦੇ ਵਿੱਚ ਮੈਂ ਇਲਾਜ ਕਰਾਉਣ ਜਾਂਦੀ ਹਾਂ। ਉਸ ਬੱਚੀ ਨੇ ਉੱਥੇ ਰਹਿ ਕੇ ਆਪਣਾ ਇਲਾਜ ਕਰਵਾਉਣਾ ਚਾਹਿਆ, ਪਰਿਵਾਰ ਵੱਲੋਂ ਵੀ ਇੱਧਰੋਂ ਦਵਾਈਆਂ ਬੂਟੀਆਂ ਭੇਜੀਆਂ ਗਈਆਂ, ਪਰ ਉਸ ਬਿਮਾਰੀ ਨੇ ਜਿਹੜਾ ਉਸ ਬੱਚੀ ਦਾ ਖਹਿੜਾ ਨਹੀਂ ਛੱਡਿਆ। ਆਖਰ ਉਸ ਬੱਚੀ ਨੂੰ ਜਿਹੜਾ ਹੈਗਾ ਆਪਣੀ ਜ਼ਿੰਦਗੀ ਦੇ ਵਿੱਚੋਂ ਹੱਥ ਧੋਣੇ ਪਏ ਨੇ। ਪਰਿਵਾਰ ਬਹੁਤ ਵੱਡੇ ਸਦਮੇ ਦੇ ਵਿੱਚ ਹੈ। ਤੁਹਾਡੀ ਗੱਲ ਕਰਾਵਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ।
ਉਹਨਾਂ ਦੇ ਸੀ ਬਿਮਾਰ ਉੱਪਰ ਸਰੀਰ ਤੇ ਕਿਲਕਰੇ ਜੇ ਮੰਨ ਲਓ ਸਾਲੇ ਦੇ ਸਰੀਰ ਤੇ ਹੋ ਜਾਂਦੇ ਸੀ। ਦਵਾਈ ਭੇਜਤੀ ਇੱਧਰੋਂ ਉੱਧਰੋਂ, ਟੈਸਟ ਟੁਸਟ ਕਰਾਏ, ਬਸ ਉੱਧਰੋਂ ਦਵਾਈ ਦੇ ਇੱਧਰੋਂ ਭੇਜੀ ਗਏ ਆ। ਕਦੇ ਬਸ ਉਹ ਰੁਕ ਜਾਂਦੀ ਸੀ ਬਿਮਾਰੀ, ਕਦੇ ਕੋਈ ਦੂਸਰੀ ਉੱਠ ਖੜਦੀ ਸੀ, ਕਦੇ ਦੂਸਰੀ ਉੱਠਦੀ, ਇੱਕ ਵਾਰੀ ਰੁਕ ਜਾਂਦੀ ਸੀ, ਦੂਸਰੀ ਹੋ ਜਾਂਦੀ ਸੀ। ਕੱਲ੍ਹ ਜੇ ਗੱਲ ਕਰੀਏ, ਕੱਲ੍ਹ ਕਹਿੰਦੀ ਵੀ ਠੀਕ ਆ, ਕਹਿੰਦੀ ਮੈਂ ਸਹੀ ਆ ਪਾਪਾ, ਕਹਿੰਦੀ ਮੈਂ ਦੇਖੋ ਤਾਂ ਮੈਂ ਕਿਹਾ ਵੀ ਤੁਰ ਕੇ ਦਿਖਾਇਆ, ਤੁਰ ਕੇ ਦਿਖਾਇਆ, ਕਹਿੰਦੀ ਪਾਪਾ ਮੈਂ ਠੀਕ ਆ। ਇਹਦਾ ਬਸ ਸਵੇਰੇ ਪਤਾ ਲੱਗਿਆ ਬਸ ਵੀ ਭਾਈ ਜਮੀ ਵੀ ਪੂਰੇ। ਉਹਨਾਂ ਮੈਂ ਸਿਸਟਰ ਵੱਡੀ ਨਾਲ ਗਈ, ਉਦੋਂ ਪਹਿਲਾਂ ਗਈ ਸੀ।
ਕੁੜੀ ਦੇ ਸੁਪਨੇ ਸੀ ਵੀ ਸਕੂਲ ਜਾਣਾ, ਕਾਫੀ ਜ਼ਿਆਦਾ ਸੁਪਨਾ।
ਹਾਂ, ਘਰ ਦੀ ਜ਼ਿਆਦਾ ਵੀ ਮਾਂ ਬਾਪ ਨੇ ਹੁਣ ਇੰਨੇ ਪੈਸੇ ਲਾ ਕੇ ਤੋਰੀ ਦੀ, ਹੁਣ ਕੁੜੀ ਦੇ ਸੁਪਨੇ ਕਰਕੇ ਬਿਮਾਰ, ਅਸੀਂ ਕਿਹਾ ਸੀ ਵੀ ਆ ਜਾ, ਆਉਂਦੀ ਨਹੀਂ ਸੀ। ਕਹਿੰਦੀ ਵੀ ਇੰਨੇ ਪਾਪਾ ਇੰਨੇ ਪੈਸੇ ਲਾਏ ਨਹੀਂ, ਵੀ ਉਹ ਤਾਂ ਆਪਾਂ ਤਾਂ ਬਰਬਾਦ ਹੋ ਜਾਵਾਂਗੇ, ਕਾਸੇ ਜੋਗੇ ਨਹੀਂ ਹੈਗੇ, ਵੀ ਕੀ ਕਰਾਂਗੇ, ਇੰਨੇ ਪੈਸੇ ਲਾਏ ਨਹੀਂ ਤੇ ਕਰਜ਼ਾ ਵੀ ਪੁੱਤਾਂ ਨੂੰ ਮੁੜਨਾ, ਇਹਦੇ ਕਰਕੇ ਆਉਂਦੇ ਨਹੀਂ ਸੀ ਇੱਥੇ।
ਤੱਕ ਵੱਡਾ ਘਾਟਾ ਪਰਿਵਾਰ ਦਾ ਤੋਂ ਬੁਰਾ ਹਾਲ ਆ।
ਬੁਰਾ ਹਾਲ ਆ ਜੀ, ਮਾਂ ਦਾ ਬਹੁਤ, ਸਭ ਦਾ ਬੁਰਾ ਹਾਲ ਆ। ਕਿਉਂਕਿ ਇਹ ਬੁਰਾ ਹਾਲ ਕੀ ਹੁਣ 20, 22, 21 ਸਾਲ ਦੀ ਕੁੜੀ ਆ ਜੀ, ਉਦੋਂ ਹੁਣ ਕਿ
ਕੀ ਕੀ ਮੰਗ ਕਰਦਾ ਇਲਾਕਾ ਪਰਿਵਾਰ ਦੀ?
ਬਾਕੀ ਅਸੀਂ ਤਾਂ ਇਹ ਕਹਿੰਦੇ ਵੀ ਭਾਈ ਗਰੀਬ ਪਰਿਵਾਰ ਆ, ਮਦਦ ਕਰੀ ਜਾਵੇ, ਉੱਧਰੋਂ ਮੰਗਾਈ ਜਾਵੇ, ਡੈਡ ਬੋਡੀ ਮੰਗਾਈ ਜਾਵੇ। ਚਲੋ ਆਪਣੇ ਘਰ ਬਿਹਾਰ ਨੇ ਜਿਹੜੇ ਉਹ ਆਪਣੇ ਮਾਂ ਬਾਪ ਆਪ ਕਰ ਲਏ, ਮਾਂ ਮੂੰਹ ਦੇਖ ਲਏ।
ਪਰ ਪਰਿਵਾਰ ਦੀ ਹਾਲਤ ਮਾਲੀ ਕਿਹੋ ਜਿਹੀ ਹੈ?
ਮਾਂ ਸਾਡੀ ਠੀਕ ਹੈ ਜੀ, ਬਸ ਦਿਹਾੜੀ ਦੱਪੇ ਵਾਲੇ ਆ ਜੀ ਕਰਨ ਵਾਲੇ, ਦਿਹਾੜੀ ਦੱਪਾ ਕਰਕੇ ਤੋਰੇ ਜੀ। ਅਜੇ ਤੱਕ ਉਹ ਕਰਜ਼ਾ ਨਹੀਂ ਲਿਆ ਜਿਹੜਾ ਚਾਰ ਕੇ ਤੋਰਿਆ ਗਿਆ ਜੀ। ਅੱਜ ਉਹ ਹੀ ਪਏ ਪਿਆ ਗਿਆ, ਮੋੜਦੇ ਹੁਣ ਉਹੀ ਮੋੜਦੀਆਂ ਸੀ ਵਿਚਾਰੀਆਂ ਕੰਮ ਕਰ ਕਰਕੇ।
ਹਾਲੇ ਤੱਕ ਕਰਜ਼ਾ ਉਵੇਂ ਦਾ ਉਵੇਂ ਆ।
ਹੁਣ ਬਿਮਾਰੀ ਚ ਰੁੱਝੀ ਆ, 4-5 ਮਹੀਨੇ ਹੋ ਗਏ, ਹੁਣ ਤੱਕ ਕੋਈ ਪੈਸਾ ਨਹੀਂ ਸੀ ਭੇਜਿਆ, ਉੱਧਰ ਹੀ ਲੱਗੀ ਜਾਂਦੇ ਸੀ ਬਿਮਾਰੀਆਂ 'ਚ, ਇੱਧਰੋਂ ਜਾਂਦੇ ਸੀ।
ਮਤਲਬ ਚਾਹੇ ਸਰਕਾਰ ਨੂੰ ਇੱਧਰ ਡੈਡ ਬੋਡੀ ਭੇਜੀ।
ਹਾਂ, ਡੈਡ ਬੋਡੀ ਭੇਜੀ ਹੈ ਜੀ।
ਹਾਂ।
ਹਾਂ।
ਕਦੋਂ ਪਤਾ ਲੱਗਿਆ ਜੀ, ਜਦੋਂ ਫੋਨ ਆਇਆ ਕੱਲ ਕੀ ਗੱਲ ਹੋਈ ਹੈ ਤੁਹਾਡੀ? ਕੱਲ ਹੋਈ ਹੈ ਜੀ? ਹੋਰ ਕੇ ਦੱਸ।
ਕੱਲ ਜੀ ਮੇਰੀ ਬੇਟੀ ਨਾਲ ਗੱਲ ਹੋਈ ਸੀ, ਉਹ ਕਹਿੰਦੀ ਮੈਂ ਠੀਕ ਠਾਕ ਆ ਜੀ। ਮੈਂ ਉਹਦੇ ਨਾਲ ਸਾਰਾ ਕੁਝ ਦੇਖਿਆ ਜੀ, ਲੱਤਾਂ ਵੀ ਦੇਖੀਆਂ, ਬਾਹਾਂ ਵੀ ਦੇਖਿਆ, ਮੂੰਹ ਵੀ ਦੇਖਿਆ, ਸਾਰਾ ਜਮਾ ਠੀਕ ਸੀ, ਤੁਰ ਕੇ ਵੀ ਦੇਖਿਆ ਜੀ। ਰਾਤੋਂ ਰਾਤ ਪਤਾ ਨਹੀਂ ਕੀ ਹੋ ਗਿਆ ਜੀ, ਇਹ ਨਹੀਂ ਹੁਣ ਪਤਾ ਜੀ ਕੀ ਹੋਇਆ। ਤੇ ਜਦ ਬਹੁਤ ਤੂੰ ਤਾਂ ਠੀਕ ਠਾਕ ਸੀ ਜੀ ਬਹੁਤ।
ਗਿਣਤੀਆਂ ਹੋਈਆਂ ਜੀ?
ਪੈਨਸ਼ਨ ਦੇ।
ਗਿਣਤੀਆਂ ਵਗੈਰਾ?
ਵਿੱਚ ਜੀ ਹੱਥ ਅਕੜੇਵਾ ਹੁੰਦਾ ਸੀਗਾ, ਬਾਂਹ ਸੁੱਜ ਜਾਂਦੇ ਸੀਗੇ, ਇੱਥੇ ਜੋੜਾਂ 'ਚ ਦਰਦ ਹੁੰਦਾ ਸੀ, ਸਾਰੇ ਸੁੱਜੇ ਪਏ ਸੀਗੇ ਜਦੋਂ ਮੋਟਰ ਤੇ ਦੇਖਿਆ ਸੀ।
ਪਹਿਲਾਂ ਤਾਂ ਠੀਕ ਸੀ ਜੀ ਬੇਟੀ?
ਹਾਂਜੀ, ਪਹਿਲਾਂ ਠੀਕ ਸੀ, ਹੁਣ ਵਾਲ ਝੜਨ ਲੱਗ ਗਏ ਸੀਗੇ ਜੀ। ਪਹਿਲਾਂ ਜਦੋਂ ਸ਼ੁਰੂ ਤੋਂ ਬਾਅਦ ਤੇ ਬਿਮਾਰੀ ਤੋਂ ਫਿਰ ਲੱਤਾਂ ਤੇ ਲੱਤਾਂ ਫੈਂਚੀਆਂ ਤੇ ਧੱਫੜ ਬਣ ਗਏ ਸੀਗੇ, ਸਾਰਾ ਕੁਛ ਤੇ ਜਾਣੀ ਕਿ ਇੱਕ ਬਿਮਾਰੀ 'ਚ ਦਵਾਈ ਭੇਜਦੀ, ਦੂਜੀ ਬਿਮਾਰੀ ਉੱਠ ਖੜਦੀ ਸੀ, ਪਤਾ ਨਹੀਂ ਜੀ ਕੀ ਘਾਲ ਲੈ ਕੇ ਬਹਿ ਗਿਆ ਮੂਤਰ ਜਾ ਕੇ।
ਕਹਿੰਦੇ ਕਹਿੰਦੇ ਮਿਲ ਕੇ ਆਏ ਹੋ ਤੁਸੀਂ, ਕੰਮ ਤੇ ਲੱਗਦੇ ਤਾਂ ਉਹਨੇ ਹਟਾਤਾ ਸੀ ਕੰਮ ਤੋਂ।
ਅੱਜ ਉਹਨਾਂ ਨੇ ਕੰਮ ਤੋਂ ਵੀ ਹਟਾਤਾ ਸੀਗਾ ਜੀ, ਉਹਨਾਂ ਨੇ ਕੰਮ ਤੋਂ ਹਟਾਤਾ ਸੀ ਉਹਨਾਂ ਨੇ।
ਤੁਸੀਂ ਗਏ ਸੀ?
ਤੁਸੀਂ ਗਏ ਸੀਗੇ?
ਹਾਂਜੀ, ਅਸੀਂ ਗਏ ਸੀ, ਅਸੀਂ ਲਾ ਕੇ ਆਏ ਜੀ, 2 ਮਹੀਨੇ ਲਾ ਕੇ ਆਏ ਸੀ।
ਫਿਰ ਤੁਸੀਂ ਕੰਮ ਕਰਨਾ ਚਾਹਿਆ?
ਨਹੀਂ, ਕੰਮ ਨਹੀਂ ਜੀ ਕਰ ਦਿੱਤਾ ਜਵਾਕਾਂ ਨੇ ਜੀ, ਕੰਮ ਨਹੀਂ ਕਰਨ।
ਬੇਟੀ ਨੇ ਕਰਨ ਦਿੱਤਾ ਨਾ?
ਹਾਂਜੀ।
ਬੇਟੀ ਨੇ ਨਹੀਂ ਕਰਨ ਦਿੱਤਾ?
ਨਹੀਂ ਜੀ, ਨਹੀਂ, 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 ਨਹੀਂ ਜੀ।
ਕੀ ਕਹਿੰਦੀ?
ਹੁਣ ਕਹਿੰਦੇ ਵੀ 2 ਮਹੀਨੇ ਆਏ ਹੋ।
ਕਹਿੰਦੇ ਬਹਿ ਕੇ ਐਸ਼ ਕਰਾਉਣੀ ਹੈ ਪਿਤਾ ਨੂੰ।
ਉਹ ਬਸ ਆਦਾ ਆਏ ਆਰਾਮ ਕਰੋ।
ਹੁਣ ਮਾਂ ਬਾਪ ਨੂੰ ਐਸ਼ ਕਰਾਉਣੀ ਆ ਬਹੁਤ ਸੁਪਨੇ ਤੇ ਕਹਿੰਦੇ ਸਕੂਲ ਖੋਲਣਾ ਸੀ।
ਬਹੁਤ ਵੱਡੇ ਵੱਡੇ ਸੁਪਨੇ ਦਵਾਏ ਸੀ, ਕਹਿੰਦੀ ਸੀ ਡੈਡੀ ਮੈਨੂੰ ਪੀਆਰ ਹੋ ਗਈ, ਮੈਂ ਤੈਨੂੰ ਪੁੱਤਰ ਆਪਾਂ ਬੇਟੀ ਵੱਡੀ ਦੀਦੀ ਦਾ ਵਿਆਹ ਕਰਕੇ ਮੈਂ ਤੁਹਾਨੂੰ ਨਾਲ ਹੀ ਰੱਖੂ, ਆਪਾਂ ਸਾਰੇ ਘੁਮਾਵਾਂ ਫਿਰਾਂਗੇ, ਕਹਿੰਦੀ ਸਾਰਾ ਕੁਝ ਕਰਦੀ ਸੀ ਜੀ। ਐ ਨਹੀਂ ਪਤਾ ਸੀ ਸਾਰਾ ਕੁਝ ਵਿੱਚ ਹੀ ਰਹਿ ਜਾਣਾ, ਮੇਰੇ ਵਿੱਚ ਹੀ ਰਹਿ ਗਿਆ ਸਾਰਾ ਕੁਝ। ਮੈਨੂੰ ਜਦੋਂ ਕਹਿੰਦੀ ਡੈਡੀ ਜਦੋਂ ਮੈਨੂੰ ਹੌਸਲਾ ਰੱਖ, ਤੂੰ ਫਿਕਰ ਨਾ ਕਰਿਆ ਕਰ, ਮੈਂ ਸਭ ਠੀਕ ਠਾਕ ਆ, ਚਾਹੇ ਪਤਾ ਨਹੀਂ ਕਿਵੇਂ ਬਿਮਾਰ ਸੀ ਉਹਨੇ, ਪਰ ਉਹਨੇ ਮੈਨੂੰ ਕਦੇ ਨਹੀਂ ਸੀ ਦੱਸਿਆ ਕਿ ਡੈਡੀ ਮੈਂ ਇੱਥੇ ਬਿਮਾਰ ਆ ਜਾਂ ਕੁਛ ਵੀ ਆ, ਕੁਛ ਵੀ ਨਹੀਂ ਉਹਨੂੰ ਦੱਸਿਆ।
ਕਹਿੰਦੇ ਆਈ ਵੀ ਨਹੀਂ ਇੱਧਰ ਕਿਹਾ।
ਮੇਰੇ ਕੋਲ ਤਾਂ ਨਾਰਮਲ ਨਾਲ ਹੋ ਕੇ ਦਿਖਾਉਂਦੀ ਸੀ, ਇਹ ਨਹੀਂ ਪਤਾ ਕੱਲ ਜਿਹੜਾ ਮੇਰੇ ਸਾਹਮਣੇ ਆਈ ਹੈ ਵੀ ਇੱਕ ਦੁੱਖ ਕੈੜੀ ਹੋ ਕੇ ਆਈ ਆ, ਪਤਾ ਨਹੀਂ ਕਿਵੇਂ, ਇਹ ਨਹੀਂ ਮੈਨੂੰ ਪਤਾ ਨਹੀਂ ਸਾਰਾ ਕੁਝ ਜਿਹੜਾ ਕਰਦਾ।
ਕਿਹਾ।
ਕੱਲ ਗੱਲ ਕਰੀ ਸੀ, ਠੀਕ ਠਾਕ ਸੀ? ਕੱਲ ਗੱਲ ਕਰੀ ਆ?
ਅੱਜ ਕੱਲ ਗੱਲ ਠੀਕ ਠਾਕ ਜੀ, ਮੋਟੇ ਮੋਟੇ ਸਾਰਾ ਕੁਝ ਦੇਖਿਆ ਸੀ, ਸਾਰਾ ਕੁਝ ਸਹੀ ਠੀਕ ਠਾਕ ਸੀਗਾ ਜੀ, ਵਧੀਆ।
ਜਾਂਦੇ ਮਿਲ ਕੇ ਉਦੋਂ ਦੀ ਉੱਤਰ ਗਈ ਦੀ ਹੈ ਜੀ।
ਅੱਜ ਚ ਮਗਰੋਂ ਤੋਂ ਬਾਅਦ ਚ ਤਾਂ ਫੋਨ ਆਇਆ ਜੀ, ਫੇਰ ਪਤਾ ਲੱਗਾ ਜੀ ਸਾਡੀ ਵੱਡੀ ਬੇਟੀ ਤੇ ਆਈ, ਮੇਰੇ ਬੇਟੇ ਨੂੰ ਫੋਨ ਆਇਆ।
ਕੀ ਕੀ ਕਹੋਗੇ, ਲੋਕ ਆਪਣੇ ਜਾਨ ਦੇ ਟੁਕੜੇ ਬਾਹਰ ਭੇਜਦੇ ਨੇ ਜੀ, ਕੀ ਕਰਨ ਫਿਰ?
ਭੇਜਣਾ ਤਾਂ ਜੀ ਨਹੀਂ ਕਰਦਾ ਯਾਰ ਕੁਛ ਦੇਖਣ ਨੂੰ।
ਮਾਂ ਬਾਪ ਹੋਰ
30-35 ਲੱਖ ਰੁਪਈਆ ਲੱਗ ਚੁੱਕਿਆ ਜੀ, ਸਾਰੀ ਪੜ੍ਹਾਈ ਮੁਕੰਮਲ ਹੋ ਗਈ ਸੀ ਜੀ,
ਇਹ ਦੇਸ਼ 'ਚ ਕੋਈ ਫਾਇਦਾ ਨਹੀਂ ਜੀ ਭੇਜਣਾ। ਮੈਂ ਤਾਂ ਕਹਿਣਾ ਲੋਕ ਆਪਦੇ ਜਵਾਕਾਂ ਨੂੰ ਬਾਹਰ ਨਾ ਭੇਜੋ, ਕੋਈ ਵੀ ਕੋਈ ਫਾਇਦਾ ਨਹੀਂ ਹੈਗਾ, ਸਮਝਦੇ ਤੇ ਨਾ। 35-40 ਲੱਖ ਰੁਪਇਆ ਲਾ ਕੇ ਭੇਜੀ ਸੀਗੀ, ਸਾਰੇ ਲੋਕਡਾਊਨ 'ਚ ਭੇਜੀ ਸੀ, ਇੰਨਾ ਪੈਸਾ ਲੱਗਾ, 40 ਲੱਖ ਰੁਪਇਆ ਲਾ ਕੇ ਭੇਜੀ ਸੀ।
ਫਿਰ ਹਾਲੇ ਤਾਂ ਕਰਜ਼ਾ ਹੀ ਤਾਰ ਰਹੇ ਹੋ ਤੁਸੀਂ ਤਾਂ?
ਉਹ ਕਰਜ਼ੇ ਕਰ ਰਿਹਾ।
ਹਾਂਜੀ,
ਕਰਜ਼ੇ ਹੀ ਲਾ ਰਹੇ ਨੇ
ਕਰਜ਼ੇ ਤਾਰ ਰਿਹਾ।
ਕਰਜ਼ਾ ਤਾਰ ਰਹੇ ਹੋ ਨਾ।
ਕਰਜ਼ੇ ਦੇ ਵਿਆਜ ਪਈ ਜਾਂਦਾ ਜੀ। ਕੀ ਮੰਗ ਕਰਦੇ ਹੋ ਹੁਣ, ਕੀ ਮੰਗ ਕਰਦੇ?
ਤੇ
ਮੈਂ ਸਰਕਾਰ ਤੋਂ ਮੰਗ ਕਰਦਾ ਜੀ, ਮੇਰੀ ਬੇਟੀ ਇੱਧਰ ਭੇਜੀ ਜਾਵੇ, ਅਸੀਂ ਉਹਨੂੰ ਸੰਸਕਾਰ ਆਪਦੇ ਹੱਥਾਂ ਨਾਲ ਕਰੀਏ, ਉਹਦੀ ਮੂੰਹ ਦੇਖ ਸਕੀਏ।
ਮਾਂ ਦਾ ਵੀ ਬੁਰਾ ਹਾਲ ਰੋ ਰੋ ਕੇ ਵੀ ਇਹੀ ਚਾਹੁੰਦਾ। ਇਹ ਕਿਹੜਾ ਪਿੰਡ ਆ?
ਜੀ। ਮੇਰਾ ਨਾਮ ਡਾਕਟਰ ਸ਼ਮਸ਼ੇਰ ਸਿੰਘ, ਪਿੰਡ ਮਾਨਕੀ ਹੈ ਜੀ। ਮੈਂ ਵੀ ਕੈਨੇਡਾ 6 ਸਾਲ ਲਾ ਕੇ ਆਇਆ, 18 ਤੋਂ ਲੈ ਕੇ 24 ਚ ਹੀ ਆਇਆ ਮੈਂ ਹੁਣ। ਪਰ ਇੱਕ ਨਹੀਂ ਅਨੇਕਾਂ ਮਸਲੇ ਇਹੋ ਜਿਹੇ ਮਤਲਬ ਉੱਥੇ ਪੈਦਾ ਹੁੰਦੇ ਨੇਗੇ, ਬੱਚਿਆਂ ਨਾਲ ਜਦੋਂ ਟ੍ਰੈਜਡੀਆਂ ਵਾਪਰਦੀਆਂ ਨੇ ਨਾ, ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਜੀ।
ਪਰਿਵਾਰ ਦਾ ਬਹੁਤ ਬੁਰਾ ਹਾਲ ਆ।
ਬਹੁਤ ਬੁਰੀ ਹਾਲਤ ਹੈ, ਸਾਰਾ ਘਰ-ਬਾਰ ਵੀ ਲੱਗ ਜਾਂਦਾ ਬੰਦੇ ਦਾ, ਤੇ ਜਦੋਂ ਬੱਚਾ ਮਨਾ ਪੱਲੇ ਰਹੇ ਨਾ, ਤੇ ਫਿਰ ਇਦੂੰ ਵੱਡਾ ਕੋਈ ਮੈਨੂੰ ਤਾਂ ਲੱਗਦਾ ਨਹੀਂ ਕੋਈ ਦੁਨੀਆ ਤੇ ਦੁੱਖ ਹੋਊਗਾ।
ਪਰਿਵਾਰ ਕੀ ਮੰਗ ਹੈ, ਗਰੀਬ ਪਰਿਵਾਰ ਆ ਜੀ।
ਗਰੀਬ ਪਰਿਵਾਰ ਆ ਜੀ, ਸਾਰੀ ਪੜ੍ਹਾਈ ਲਿਖਾਈ ਤੇ ਖਰਚ ਆ ਚੁੱਕਿਆ ਸੀ। ਹੁਣ ਤਾਂ ਕੁੜੀ ਨੇ ਪੀਆਰ ਹੋਣਾ ਸੀ, ਵਰਕ ਪਰਮਿਟ ਹੋਣਾ ਸੀਗਾ ਤੇ ਸਟੱਡੀ ਕੰਪਲੀਟ ਹੋ ਚੁੱਕੀ ਸੀ ਉਹਦੀ, ਤੇ ਕੰਮਕਾਰ ਕਰਦੀ ਸੀ। ਨਾ ਆਉਣ ਦਾ ਰੀਜ਼ਨ ਵੀ ਇਹੀ ਆ, ਨਹੀਂ ਉਹਨੂੰ ਇੱਥੇ ਬੁਲਾ ਰਹੇ ਸੀ, ਕਿਉਂਕਿ ਉੱਥੇ ਉਹ ਕਹਿੰਦੀ ਮੈਂ ਕੰਮ ਛੱਡ ਕੇ ਮੈਨੂੰ ਕੰਮ ਨਹੀਂ ਮਿਲਣਾ ਮੁੜ ਕੇ, ਜੇ ਮੈਂ ਸਾਲ ਉੱਥੇ ਐਕਸਪੀਰੀਅੰਸ ਲਗਾਤਾਰ ਕਰੂੰਗੀ ਮੈਂ ਤਾਂ ਪੀਆਰ ਹੋ ਜਾਊਗੀ।
ਕਰਜ਼ਾ,
ਉਹ ਕੰਮ ਇਸੇ ਬਿਮਾਰੀ ਦੀ ਵਜ੍ਹਾ ਦੇ ਵਿੱਚ ਵੀ ਕੰਮ ਕਰੀ ਗਈ ਆ ਉਹ। ਹਾਂ, ਤੇ ਕਰਜ਼ੇ ਦੀ ਮਾਰ ਕਰਕੇ, ਤੇ ਮੰਨ ਲਓ ਵੀ ਉਹ ਵੀ ਉਹਦਾ ਐਕਸਪੀਰੀਅੰਸ ਡਾਊਨ ਪੈਂਦਾ ਸੀਗਾ, ਮਤਲਬ ਟਾਈਮ ਜ਼ਿਆਦਾ ਪੈਂਦਾ ਸੀਗਾ, ਤੇ ਉਹਦੇ ਕਰਕੇ ਉਹ ਵਿਚਾਰੀ ਕੰਮ ਦਵਾਈ ਖਾ ਕੇ ਕੰਮ ਤੇ ਜਾਂਦੀ ਰਹੀ, ਉਹਦੇ ਕਰਕੇ ਜ਼ਿਆਦਾ ਸਰੀਰ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪੂਰਾ ਮਤਲਬ ਬਾਡੀ ਉਹ ਖਤਮ ਹੋ ਗਈ।
ਕਰਜ਼ੇ ਦੀ ਮਾਰ ਕਰ।
ਮਤਲਬ
ਕੀ ਕਹੋਗੇ ਹੁਣ ਪਰਿਵਾਰ ਡੈਡ ਬੋਡੀ ਦੀ ਮੰਗ ਕਰ ਰਹੇ ਨੇ?
ਇਲਾਕਾ ਕੀ ਮੰਗ ਕਰਦਾ?
ਇਲਾਕੇ ਤੇ ਇਹੀ ਹੈ ਜੀ, ਇੱਕ ਤਾਂ ਵੀ ਜੇ ਇੱਥੋਂ ਦੀਆਂ ਗੌਰਮੈਂਟਾਂ ਦੀਆਂ ਹਨਾ, ਪਹਿਲੀ ਗੱਲ ਤਾਂ ਜੇ ਵਧੀਆ ਹੋਣ ਹਨਾ, ਸ਼ਾਸਨ ਵਧੀਆ ਹੋਵੇ, ਇੱਥੇ ਨੌਕਰੀਆਂ ਮਿਲਦੀਆਂ ਹੋਣ, ਬੱਚੇ ਆਪਦੇ ਦਿਲ ਦੇ ਟੁਕੜਿਆਂ ਨੂੰ ਕਿਉਂ ਭੇਜਣ ਹਨਾ। ਠੀਕ ਆ, ਸਾਰੇ ਦੇ ਇਕੱਲੇ ਇਕੱਲੇ ਜਵਾਕ ਨੇ, ਮੇਰਾ ਵੀ ਇੱਕੋ ਬੇਟਾ, ਇਸੇ ਕਰਕੇ ਇੱਥੋਂ ਦੇ ਸਿਸਟਮ ਤੋਂ ਤੰਗ ਆ ਕੇ ਲੋਕ ਉੱਥੇ ਭੇਜਦੇ ਨੇ ਜੀ, ਬਾਹਰ ਭੇਜਿਆ।
ਹੁਣ ਡੈਡ ਬੋਡੀ ਸਰਕਾਰਾਂ ਨੂੰ ਮਦਦ
ਵੀ ਇਹੀ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਦੀ ਜੋ ਵੀ ਇਹ ਪਰਿਵਾਰ ਕਹਿਣਾ ਚਾਹੁੰਦਾ ਹੈਗਾ, ਉੱਦਾਂ ਮਦਦ ਕਰਨੀ ਚਾਹੀਦੀ ਹੈ ਸਰਕਾਰ।
ਨਹੀਂ, ਹੈਸੀਅਤ ਹੈਗੀ ਹੈ, ਕਿਉਂਕਿ ਪਹਿਲੀ ਕਰਜ਼ਾ ਤਾਂ
ਇਹਦੇ ਦੋ ਬੇਟੀਆਂ ਭੇਜੇ ਨੇ, 30-35 ਲੱਖ ਇੱਕ ਤੇ 30-35 ਲੱਖ ਇੱਕ ਤੇ 60-70 ਲੱਖ ਰੁਪਏ ਦਾ ਲਾ ਚੁੱਕੇ ਨੇ। ਇਹ ਤਾਂ ਹਜੇ ਤੱਕ ਉਹਦੀ ਦਿਹਾੜੀਆਂ ਕਰ ਕਰਕੇ ਕਰਜ਼ਾ ਲਾ ਰਹੇ ਨੇ।
ਕਰਜ਼ਾ ਤਾਂ
ਹਾਂਜੀ, ਗੱਲ ਹੈ
ਲੱਗਦਾ ਕਿ ਸਰਕਾਰ ਨੂੰ ਘੱਟੋ ਘੱਟ ਮ੍ਰਿਤਕ ਦੇਹ ਤਾਂ ਮੰਗਾਉਣੀ ਚਾਹੀਦੀ ਹੈ।
ਮੰਗਾਉਣੀ ਚਾਹੀਦੀ ਹੈ ਜੀ, ਫ੍ਰੀ ਆਫ ਕਾਸਟ ਚਾਹੀਦੀ ਹੈ ਜੀ ਉਹ, ਇਹੀ ਕਹਿੰਦੇ ਸਾਰੇ ਇਹੀ ਪਿੰਡ ਦੇ, ਸਾਰੇ ਇਲਾਕੇ ਦੇ ਇਹੀ ਮੰਗ ਕਰ ਰਹੇ ਆ ਸਾਰੇ ਅਸੀਂ।
ਮੰਗ ਕਰਦੇ ਆ ਇਲਾਕਾ ਵੀ
ਇਹਦੀ ਹਾਂ ਮਦਦ ਕੀਤੀ ਜਾਵੇ ਤੇ ਮ੍ਰਿਤਕ ਦੇਹ ਇਹਨਾਂ ਦੇ ਘਰੇ ਪਹੁੰਚਦੀ ਹੋ ਜਾਵੇ ਤਾਂ ਕਿ ਮਾਂ-ਬਾਪ ਆਖਰੀ ਦਰਸ਼ਨ ਕਰ ਸਕਣ ਬੱਚਿਆਂ ਦੇ। ਇੰਨੀ ਹੋਈ ਹੈ ਬੇਨਤੀ ਹੈ ਜੀ।
ਅਸੀਂ ਗੱਲ ਕਰਾਵਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ, ਹਮਦਰਦੀ ਜਤਾਉਣ ਜਿਹੜੇ ਹੈਗੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਲ ਵੀ ਕੀ ਕਾਰਨ ਜਿਹੜਾ ਉਸ ਬੱਚੀ ਦੇ ਨਾਲ ਬਣਿਆ। ਭਰਾ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜੀ ਗਗਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਆ ਆਪਣਾ?
ਪਿੰਡ ਮੇਰਾ ਮਹਿਰਨਾ ਕਲਾਂ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਦੇ ਘਰੇ ਜੀ ਮੈਂ ਵਿਆਹਿਆ ਹੋਇਆ ਜੀ, ਮੇਰਾ ਸਹੁਰਾ ਪਰਿਵਾਰ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਅੱਛਾ, ਜਿਹੜੀ ਉਸ ਲੜਕੀ ਦੇ ਨਾਲ ਅਣਹੋਣੀ ਘਟਨਾ ਵਾਪਰੀ ਹੈਗੀ ਆ ਕਿ ਬਾਹਰ ਕੈਨੇਡਾ ਦੇ ਵਿੱਚ, ਕੀ ਮੁੱਖ ਕਾਰਨ ਬਣਿਆ ਉਸ ਬੱਚੀ ਦੀ ਮੌਤ ਦਾ?
ਬਸ ਜੀ ਇਹ ਤਕਰੀਬਨ 3.5 ਸਾਲ ਹੋ ਗਏ ਜੀ ਇਹਨਾਂ ਨੂੰ ਉੱਥੇ ਗਿਆ ਨੂੰ। ਦੋ ਭੈਣਾਂ ਨੇ, ਪਹਿਲਾਂ ਵੱਡੀ ਗਈ ਹੋਈ ਆ, ਉਹਨੇ ਇਹਨੂੰ ਬੁਲਾਇਆ ਸੀਗਾ ਤੇ ਤਕਰੀਬਨ ਇਹਦੀ ਸਿਹਤ ਢਿੱਲੀ ਹੋਣ ਕਰਕੇ ਇਹਦਾ ਉੱਥੇ ਇਲਾਜ ਚੱਲਿਆ ਗਿਆ ਜੀ, ਪਰ ਪ੍ਰੋਪਰ ਨਾ ਇਲਾਜ ਹੋਣ ਕਰਕੇ ਇਹਦੀ ਡੈਥ ਹੋ ਗਈ ਆ।
ਕੀ ਮੰਨਦੇ ਹੋ ਵੀ ਜਿਹੜਾ ਬਿਮਾਰੀ ਜਿਹੜੀ ਕਿਹੋ ਜਿਹੀ ਬਿਮਾਰੀ ਲੱਗ ਗਈ ਸੀ ਜਿਹੜੀ ਬੱਚੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ ਨੇ?
ਤਕਰੀਬਨ ਜਦੋਂ ਇਹਨਾਂ ਦਾ ਕਾਲ ਆਉਂਦੀ ਸੀ, ਗੱਲ ਕਰਦੇ ਸੀ, ਇਹਨਾਂ ਦੇ ਇਹੀ ਦੱਸਦੇ ਸੀ ਵੀ ਇਹਨਾਂ ਤੋਂ ਕੁਛ ਗੁੜੀਆ ਤੋਂ, ਜਿਹੜੀ ਮੇਰੇ ਰਿਸ਼ਤੇਦਾਰ ਆ, ਵੀ ਇਹ ਤੋਂ ਕੁਝ ਖਾਧਾ ਪੀਤਾ ਨਹੀਂ ਜਾ ਸਕਦਾ ਸੀ ਤੇ ਸਿਰਫ ਦਹੀਂ ਤੇ ਹੀ ਚੱਲ ਰਹੀ ਸੀ, ਦਾ ਦੱਸਣ ਅਨੁਸਾਰ ਪਤਾ ਲੱਗ ਰਿਹਾ। ਹਾਂਜੀ, ਇਹੀ ਹੈ।
ਕੀ ਕਹਿਣ ਦਾ ਭਾਵ ਵੀ ਫੂਡ ਪਾਈਪ ਦੇ ਵਿੱਚ ਇਨਫੈਕਸ਼ਨ ਹੋ ਸਕਦੀ ਹੈ ਬੱਚੀ ਦੇ, ਤਾਂ ਹੀ ਜਿਹੜਾ ਮੌਤ ਦਾ ਕਾਰਨ ਬਣਿਆ ਹੈਗਾ, ਉਹਦਾ ਪ੍ਰੋਪਰ ਇਲਾਜ ਉੱਥੇ ਨਹੀਂ ਹੋਇਆ।
ਹਾਂਜੀ, ਸਹੀ ਗੱਲ ਹੈ ਜੀ। ਬਾਕੀ ਹੁਣ ਮੈਨੂੰ ਇਹਦੇ ਬਾਰੇ ਪਤਾ ਨਹੀਂ, ਬਾਕੀ ਉਹ ਡਾਕਟਰਾਂ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਹੋਊਗਾ ਜੀ ਵੀ ਕੀ ਪ੍ਰੋਬਲਮ ਸੀਗੀ ਜੀ।
ਕੀ ਹੁਣ ਤੁਸੀਂ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲੋਂ ਵੀ ਇਸ ਬੱਚੇ ਦੇ ਹਾਲਾਤਾਂ ਨੂੰ ਦੇਖ ਕੇ ਵੀ ਕੋਈ ਬੱਚੇ ਦੀ ਹੋਰ ਇੱਦਾਂ ਦੀ ਜਾਨ ਨਾ ਜਾਵੇ, ਜਿਹੜਾ ਹੈਗਾ ਉਹਦਾ ਇਲਾਜ ਸਹੀ ਢੰਗ ਨਾਲ ਉੱਧਰਲੇ ਸਰਕਾਰਾਂ ਵੱਲੋਂ ਕਰਾਇਆ ਜਾ ਸਕੇ?
ਹਾਂਜੀ, ਬਸ ਮੈਂ ਤਾਂ ਇਹੀ ਜੀ ਸਰਕਾਰ ਅੱਗੇ ਆਪਣੀ ਰਿਕੁਐਸਟ ਕਰਦਾ ਵੀ ਜਿਵੇਂ ਹੁਣ ਅਸੀਂ ਜ਼ਿਆਦਾਤਰ ਅਸੀਂ ਇਹਨੇ ਮਿਡਲ ਕਲਾਸ ਫੈਮਿਲੀ ਦੇ ਵਿੱਚ, ਗਰੀਬ ਪਰਿਵਾਰ ਦੇ ਵਿੱਚੋਂ ਹਾਂ, ਸਾਡੀ ਫੈਮਿਲੀ ਹੈ, ਤੇ ਵੀ ਇਹੀ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਵੀ ਗਾਹਾਂ ਨੂੰ ਅੱਗੇ ਤੋਂ ਜੇ ਇਹ ਘਟਨਾ ਹੋ ਗਈ ਅੱਗੇ ਨਾ ਹੋਵੇ ਤੇ ਪ੍ਰਸ਼ਾਸਨ ਇਹਦੇ ਬਾਰੇ ਚੰਗੀ ਤਰ੍ਹਾਂ ਕੋਈ ਕਾਰਵਾਈ ਕਰੇ ਤੇ ਇਲਾਜ ਪ੍ਰਤੀ ਕੋਈ ਨਾ ਕੋਈ ਠੋਸ ਕਦਮ ਚੱਕੇ ਜੀ।
ਇਹ ਸਨ ਰਿਸ਼ਤੇਦਾਰ ਪਰਿਵਾਰਕ ਮੈਂਬਰ ਜਿਹੜੇ ਕਿ ਇਸ ਬੱਚੀ ਦੇ ਪਰਿਵਾਰ ਦੇ ਨਾਲ ਹਮਦਰਦੀ ਜਤਾਉਣ ਵਾਸਤੇ, ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ ਪਹੁੰਚੇ ਨੇ। ਬਹੁਤ ਜਿਹੜਾ ਪਰਿਵਾਰ ਸਦਮੇ ਵਿੱਚ ਹੈਗਾ, ਬੱਚੀ ਦੀ ਜਾਨ ਗਈ ਹੈ, ਦੇਖੋ ਬਹੁਤ ਵੱਡਾ ਘਾਟਾ ਨਾ ਪੂਰਾ ਹੋਣ ਵਾਲਾ ਜਿਹੜਾ ਹੈਗਾ ਉਹ ਘਾਟਾ ਪਰਿਵਾਰ ਨੂੰ ਪਿਆ। ਇੰਨੀ ਕੁ ਪਰਿਵਾਰ ਦੇ ਜਿਹੜਾ ਮਿਡਲ ਸੁਸਾਇਟੀ ਦੇ ਵਿੱਚ ਪਰਿਵਾਰ ਆ ਜਾਂਦਾ, ਬੱਚੀ ਦੀ ਡੈੱਡ ਬੋਡੀ ਵੀ ਇੱਥੇ ਲਿਆਉਣ ਦੇ ਵਿੱਚ ਜਿਹੜਾ ਕੀ ਕਹਿ ਲਈਏ ਆਪਾਂ ਉਹ ਹੈਸੀਅਤ ਨਹੀਂ ਰੱਖਦਾ, ਕਿਉਂਕਿ ਖਰਚੇ ਪਹਿਲਾਂ ਬਹੁਤ ਹੋ ਚੁੱਕੇ ਨੇ। ਪਰਿਵਾਰ ਵੱਲੋਂ ਵੀ ਇਹੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਕਿ ਜਿਹੜਾ ਬੱਚੀ ਦੇ ਅੰਤਮ ਰਸਮਾਂ ਨੇ ਉਸੇ ਕੈਨੇਡਾ ਦੇ ਵਿੱਚ ਹੀ ਕੀਤੀਆਂ ਜਾਣਗੀਆਂ, ਕਿਉਂਕਿ ਪਰਿਵਾਰ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੈਗੇ। ਪਹਿਲਾਂ ਹੀ ਬੱਚੇ ਨੂੰ ਕਰਜ਼ਾ ਦੇ ਕੇ ਚੱਕ ਕੇ ਜਿਹੜਾ ਬਾਹਰ ਭੇਜਿਆ ਗਿਆ ਸੀ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਪਿੰਡ ਮਾਨਕੀ ਤੋਂ, ਪਰਿਵਾਰਕ ਮੈਂਬਰਾਂ ਨਾਲ ਤੁਹਾਡੀ ਗੱਲ ਕਰਵਾਈ ਹੈ ਕੈਮਰਾ ਪਰਸਨ ਹਰਮਨ ਦੇ ਨਾਲ, ਮਲੇਰਕੋਟਲਾ ਤੋਂ ਸਰਬਜੀਤ ਸਿੰਘ ਰਟੋਲਾ।